ਆਬਾਦਪੁਰ ਦੇ ਵਿੱਚ ਇਸ ਟਾਈਮ ਅਸੀਂ ਮੌਜੂਦ ਹਾਂ, ਜਿਹਨੂੰ ਲਿੰਕ ਰੋਡ ਵੀ ਜਿਹੜਾ ਕਿਹਾ ਜਾ ਰਿਹਾ, ਸਤਕਰਤਾਰ ਡੇਰੇ ਦੀ ਜਿਹੜੀ ਬੈਕ ਸਾਈਡ ਦੇ ਉੱਤੇ ਇਹ ਮਾਮਲਾ ਦਿਖਾਉਂਦੇ ਆ ਕਿ ਲੋਕੀ ਜਿਹੜੇ ਕਿਸ ਤਰ੍ਹਾਂ ਇਸ ਟਾਈਮ ਸਾਰੇ ਭੜਕੇ ਪਏ ਆ। ਕੀ ਸਾਰੀ ਗੱਲਬਾਤ ਹੈ, ਕੌਣ ਮੁੰਡਾ ਹੈ, ਕਾਹਦੇ ਕਰਕੇ, ਕੀ ਨਾਮ ਹੈ ਜੀ ਤੁਹਾਡਾ?
ਪਏ ਆ, ਮੇਰੇ ਬੱਚੇ ਨੂੰ ਕੱਲੇ ਪਏ ਆ ਇਹਨਾਂ ਨੂੰ।
ਕੀ ਗੱਲਬਾਤ ਕੀ ਹੋਈ ਮੈਡਮ?
ਚਿੱਟਾ, ਮੇਰਾ ਮੁੰਡਾ ਹਸਪੀਟਲ ਹੈ, ਲੱਤ ਟੁੱਟੀ ਹੋਈ ਆ, ਉਹਨੂੰ ਚਿੱਟਾ ਦਿੰਦੇ ਆ ਘਰੋਂ ਸੱਦ ਸੱਦ ਕੇ ਬਗੈਰ।
ਕੌਣ ਵੇਚਦਾ ਚਿੱਟਾ?
ਸਾਜਨ ਵੇਚਦਾ, ਰੱਜੂ ਵੇਚਦੀ, ਉਹਦੀ ਸੱਸ ਵੀ ਵੇਚਦੀ, ਉਹਦੀ ਕੁੜੀ ਵੀ ਵੇਚਦੀ।
ਅੱਗੇ ਕੋਈ ਪੁਰਾਣੇ ਪਰਚੇ ਹੈਗੇ ਉਹਨਾਂ ਦੇ ਉੱਤੇ?
ਹੈਗੇ ਆ ਜੀ।
ਕੋਈ ਨਹੀਂ ਆ, ਇਹਨਾਂ ਨੇ ਕੱਲੇ ਪਏ ਆ ਮੇਰੇ ਪੁੱਤ।
ਸਾਰਿਆਂ ਨੂੰ ਪਤਾ ਵਾ, ਸਾਰੇ ਮਹੱਲੇ ਨੂੰ ਪਤਾ, ਗਵਾਹ ਵਾ, ਪੁੱਛ ਲਓ, ਸਾਰੇ ਗਵਾਹ ਆ।
ਦੇਖ ਸਕਦੇ ਹੋ ਕਿ ਹੱਥੋਂ ਪਾਈ ਜਿਹੜੀ, ਇਹੀ ਮੈਡਮ ਹੈ, ਇਹਨਾਂ ਦੇ ਨਾਲ ਹੀ?
ਇਹ ਉਹਦੀ ਮਾਂ ਆ।
ਮੁੰਡੇ ਦੀ ਮਾਂ ਹੈ।
ਮਾਂ ਆ, ਪੁੱਛ ਲਓ।
ਇਹ ਮਾਂ ਇਹ ਮਾਂ ਵਾ, ਇਹਨਾਂ ਦਾ ਮੁੰਡਾ ਚਿੱਟਾ ਵੇਚਦਾ ਵਾ, ਠੀਕ ਆ ਜੀ।
ਕੀ ਗੱਲ?
ਇਹਦਾ ਮੁੰਡਾ ਚਿੱਟਾ ਵੇਚਦਾ ਵਾ, ਇੱਥੇ ਵਿਆਹ ਗਿਆ ਵਾ, ਕੁੜੀ ਚਿੱਟਾ ਵੇਚਦੀ ਆ ਜੀ, ਘਰ ਵਾਲੀ ਚਿੱਟਾ ਵੇਚਦੀ ਆ, ਗਾਂਹ ਉਹਦੀ ਸੱਸ ਚਿੱਟਾ ਵੇਚਦੀ ਆ।
ਸੱਸ ਵੀ ਵੇਚਦੀ।
ਆ ਵੀ ਜਨਾਨੀ ਲੇਡੀ ਚਿੱਟਾ ਵੇਚਦੀ ਆ।
ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ ਤੁਸੀਂ?
ਭਾਜੀ, 20 ਵਾਰ ਫੜ ਕੇ ਲੈ ਗਏ ਇਹਨਾਂ ਨੂੰ, ਪਰਚੇ ਇਹਨਾਂ ਦੇ ਦਰਜ ਆ। ਆਹ ਕਬਜ਼ੇ ਦੇ ਘਰ ਪਾਏ ਪਏ ਇਹਨਾਂ ਨੇ। ਇੱਕ ਕਾਰਪੋਰੇਸ਼ਨ ਦੇ ਨੌਕਰੀ ਕਰਦੀ, ਝਾੜੂ ਹੈਲਥ ਬ੍ਰਾਂਚ ਦੇ ਵਿੱਚ ਆ, ਤੇ ਵੱਡੇ ਭਾਜੀ ਉਹ ਵੀ ਸਮਾਨ ਵੇਚਦੀ ਆ। ਇਹ ਪੂਰਾ ਟੱਬਰ ਸਮਾਨ ਦਾ ਗੜ੍ਹ ਆ। ਜੇ ਕੋਈ ਛੱਡਣਾ ਚਾਹਵੇ ਨਾ, ਉਹਨਾਂ ਨੂੰ ਫ੍ਰੀ 'ਚ ਵੀ ਦੇ ਦਿੰਦੇ ਆ। ਇਹ 6 ਨੰਬਰ ਡਿਵੀਜ਼ਨ ਵਾਲਿਆਂ ਨੂੰ ਪਤਾ ਵਾ ਭਾਜੀ।
ਗੱਲਬਾਤ ਕਰ ਲੈਂਦੇ ਹਾਂ ਉਸ ਲੇਡੀਜ਼ ਦੇ ਨਾਲ ਵੀ, ਕੀ ਸਾਰੀ ਗੱਲਬਾਤ ਆ। ਕੀ ਮੈਡਮ ਗੱਲਬਾਤ ਹੋਈ? ਤੁਹਾਡੇ ਉੱਤੇ ਇਲਜ਼ਾਮ ਲਗਾ ਰਹੇ ਕਿ ਕੀ ਗੱਲ?
ਮੈਂ ਤਾਂ ਇੱਥੇ ਹੈ ਨਹੀਂ ਸੀ, ਮੈਂ ਘਰਾਂ ਦਾ ਕੰਮ ਕਰਦੀ ਪਈ ਆ। ਆ ਬੰਦੇ ਲੈ ਕੇ ਆਏ ਆ ਮੇਰੇ ਪੁੱਤ ਵਾਸਤੇ, ਕੱਲੇ ਵਾਸਤੇ। ਦੇਖੋ ਕਿੰਨੇ ਬੰਦੇ, ਕੱਲੇ ਬੰਦਾ ਮੇਰੇ ਪੁੱਤ ਨੂੰ ਮਾਰਨ।
ਬਾਜੀ, ਸਾਨੂੰ ਗੱਲ ਕਰਨ ਦਿਓ ਉਹਨਾਂ ਨਾਲ।
ਮੇਰੇ ਪੁੱਤ ਨੂੰ ਮਾਰਨ ਆਏ, ਜੇ ਮੇਰਾ ਪੁੱਤ ਮਰ ਗਿਆ, ਮੈਂ ਛੱਡਣਾ ਨਹੀਂ ਆ, ਮੈਂ ਵੀ ਨਹੀਂ ਛੱਡਣੇ।
ਆਂਟੀ, ਸਮਾਨ ਵੇਚਦੇ ਆ ਤੁਹਾਡੇ ਮੁੰਡੇ?
ਮੈਨੂੰ ਨਹੀਂ ਪਤਾ।
ਤੁਹਾਡੇ ਮੁੰਡੇ ਉੱਤੇ ਪਰਚੇ ਦਰਜ ਹੈ? ਆਂਟੀ, ਮੇਰੀ ਗੱਲ ਤਾਂ ਸੁਣੋ ਇੱਕ ਮਿੰਟ।
ਮੇਰੇ ਪੁੱਤ ਦੇ ਪਰਚੇ ਚੱਲਦੇ ਆ।
ਆਂਟੀ, ਕਿੰਨੇ ਪਰਚੇ ਚੱਲਦੇ ਤੁਹਾਡੇ ਮੁੰਡੇ?
ਪੁੱਤ ਦੇ ਹੁਣ ਉਹਨਾਂ ਨੂੰ ਪਤਾ ਪੁੱਤ, ਮੈਨੂੰ ਨਹੀਂ ਪਤਾ।
ਤੇ ਤੁਸੀਂ ਆਂਟੀ ਆਪਣੇ ਮੁੰਡੇ ਨੂੰ ਮਨ੍ਹਾ ਨਹੀਂ ਕਰਦੇ ਕਿ ਸਮਾਨ ਨਾ ਵੇਚੇ?
ਪੁੱਤ, ਮੈਂ ਦੇਖੋ, ਮੇਰਾ ਬੱਚਾ ਪੀਂਦਾ ਆ, ਠੀਕ ਆ ਨਾ?
ਨਹੀਂ, ਪੀਣਾ ਆਂਟੀ ਗੱਲ ਵੱਖਰੀ ਹੈ, ਵੇਚਣਾ ਗੱਲ ਵੱਖਰੀ ਹੈ।
ਉਹ ਮੈਨੂੰ ਨਹੀਂ ਪਤਾ। ਮੈਂ ਪੁੱਤ ਆਪਣਾ ਵੱਖ ਰਹਿੰਦੀ ਆ, ਉਹ ਵੱਖ ਰਹਿੰਦੇ ਆ, ਠੀਕ ਆ? ਮੈਂ ਘਰਾਂ ਦਾ ਕੰਮ ਕਰਦੀ, ਹੁਣ ਵੀ ਮੈਂ ਘਰਾਂ
ਤੁਹਾਡੇ ਨਾਲ ਹੀ ਤੁਹਾਡਾ ਬੇਟਾ ਰਹਿੰਦਾ ਹੋਏਗਾ?
ਮੇਰੇ ਨਾਲ ਨਹੀਂ ਰਹਿੰਦਾ ਪੁੱਤ, ਇਹਨਾਂ ਪਤਾ ਆ, ਸਭ ਨੂੰ ਪਤਾ ਆ, ਵੱਖ ਰਹਿੰਦਾ ਜੇ।
ਵੱਖਰਾ ਰਹਿੰਦਾ ਹੈ। ਉਹ ਵੱਖਰਾ ਰਹਿੰਦਾ ਹੈ।
ਹਾਂਜੀ, ਮੈਂ ਤਾਂ ਪੁੱਤ ਘਰੋਂ
ਅੱਜ ਕੀ ਗੱਲਬਾਤ ਹੋਈ? ਅੱਜ ਕੀ ਗੱਲਬਾਤ ਹੋਈ?
ਤੇ ਪੁੱਤ, ਮੈਂ ਘਰਾਂ ਦਾ ਕੰਮ ਕਰਦੀ ਭੱਜੀ ਆਈ ਆ, ਮੈਂ ਤਾਂ ਮੈਨੂੰ ਪਤਾ ਹੀ ਨਹੀਂ ਕੋਈ ਵੀ।
ਸੋ ਤੁਹਾਨੂੰ ਦੱਸ ਦਈਏ ਕਿ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਜਿਹੜਾ ਹੈ ਇਸ ਟਾਈਮ ਰੌਲਾ ਪਿਆ ਹੋਇਆ। ਜਿਹੜਾ ਲੜਕਾ, ਕੀ ਲੜਕੇ ਦਾ ਨਾਮ ਹੈ, ਨਸ਼ਾ ਤਸਕਰ ਹੈ, ਕੀ ਹੈ ਉਹਦਾ ਨਾਮ?
ਸਾਜਨ। ਉਹਦੀ ਵਹੁਟੀ ਦਾ ਨਾਂ ਰੱਜੂ।
ਉਹ ਵੀ ਨਾਲ ਹੀ ਵੇਚਦੀ ਹੈ?
ਹਾਂਜੀ, ਨਾਲ ਵੇਚਦੀ ਹੈ।
ਤੁਸੀਂ ਕਿਸੇ ਨੂੰ ਪੁਲਿਸ ਕੰਪਲੇਂਟ, ਥਾਣਾ ਕਿਹੜਾ ਪੈਂਦਾ ਇੱਥੇ?
ਹਾਂ, 6 ਨੰਬਰ।
6 ਨੰਬਰ ਪੈਂਦਾ?
ਹਾਂਜੀ।
6 ਨੰਬਰ ਵਾਲੇ ਇੱਥੇ ਆਂਦੇ ਨਹੀਂ ਹੈਗੇ?
ਆਂਦੇ ਆ, ਫਿਰ ਮਹੱਲੇ ਵਾਲਿਆਂ ਲੜਦੇ ਆ, ਕਹਿੰਦੇ ਤੁਸੀਂ ਚੁਕਾਇਆ।
ਛੁਡਾ ਲੈਂਦੇ ਆ।
ਉਦੋਂ ਫੇਰ।
ਤੁਹਾਡਾ ਕਹਿਣਾ ਇਹ 6 ਨੰਬਰ ਵਾਲੇ ਆਂਦੇ ਆ, ਫੜ ਕੇ ਲੈ ਜਾਂਦੇ, ਫਿਰ ਛੱਡ ਦਿੰਦੇ ਆ।
ਆਂਦਾ ਇਹਨਾਂ ਦੇ ਪੁਲਿਸ 4-4, 6-6 ਘੰਟੇ ਅੰਦਰ ਰਹਿੰਦੀ ਆ, ਤਲਾਸ਼ੀਆਂ ਹੁੰਦੀਆਂ, ਸਭ ਕੁਝ ਹੁੰਦਾ। ਮਹੱਲੇ ਵਾਲੇ ਉਦੋਂ ਏਦਾਂ ਰੌਲਾ ਨਹੀਂ ਸੀ ਪਾਉਂਦੇ, ਅੱਜ ਮਹੱਲੇ ਵਾਲਿਆਂ ਨੇ ਪਾਇਆ ਰੌਲਾ।
ਕਿ ਮੁੰਡੇ ਸਾਡੇ ਦੀ ਲੱਤ ਟੁੱਟੀ, ਉਹਨੂੰ ਫ੍ਰੀ ਨਸ਼ਾ ਦਿੱਤਾ ਗਿਆ ਆ।
ਜਿੰਨੇ ਲੋਕੀ ਸਾਰੇ ਆਸੇ-ਪਾਸੇ ਮਹੱਲੇ ਵਾਲੇ ਸਾਰੇ ਨਾਲ ਆ ਤੁਹਾਡੇ?
ਹਾਂਜੀ, ਸਾਰੇ ਨਾਲ ਆ ਜੀ, ਸਾਰੇ ਨਾਲ।
ਤੁਸੀਂ ਵੀ ਇੱਥੇ ਦੇ ਰਹਿਣ ਵਾਲੇ ਹੋ ਜੀ? ਹਾਂਜੀ। ਕੀ ਕਹਿਣਾ ਤੁਹਾਡਾ?
ਆਪਣਾ ਵੀ ਇਹੀ ਕਹਿਣਾ ਕਿ ਨਸ਼ਾ ਵੇਚਦੇ ਆ ਬਾਹਰੋਂ ਆਣ ਕੇ, ਸਾਡੇ ਬੱਚੇ ਛੋਟੇ ਆ, ਇਹਨਾਂ ਦਾ ਨਸ਼ਾ ਬੰਦ ਕਰਾਇਆ ਜਾਵੇ।
ਇਹੀ ਚੀਜ਼ਾਂ ਚੱਲਦੀਆਂ ਇੱਥੇ?
ਹਾਂਜੀ, ਇੱਥੇ।
ਹੋਰ ਵੀ ਇੱਥੇ ਮਹੱਲੇ ਵਾਲੇ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਮ ਹੈ ਆਂਟੀ ਤੁਹਾਡਾ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ? ਕੀ ਗੱਲਬਾਤ ਹੋਈ ਹੈ ਇੱਥੇ? ਵਾਕਈ ਮੁੰਡਾ ਨਸ਼ਾ ਵੇਚਦਾ ਹੈ?
ਹਾਂਜੀ, ਉਹ ਤਾਂ ਵੇਚਦੇ ਹੀ ਆ।
ਕੀ ਨਾਮ ਹੈ ਉਹਦੇ ਤੇ ਕੌਣ ਕੌਣ ਵੇਚਦਾ ਹੈ?
ਨਾਮ ਹੈ ਸਾਜਨ।
ਰੱਜੂ।
ਹੈਂ?
ਰੱਜੂ ਰਜਨੀ।
ਆ ਦੱਸਦਾ ਹੀ ਆ ਮੁੰਡਾ ਨਾਮ ਨੂੰ। ਮੈਂ ਤੁਹਾਨੂੰ ਪਤਾ ਅਸੀਂ ਪਿੱਛੇ ਭਾਜੀ ਜਾਂਦੇ ਨਹੀਂ ਹੈਗੇ ਆ ਕਿ ਸਾਡਾ ਇੱਧਰ ਕੀ, ਪਰ ਅਸੀਂ ਪਰੇਸ਼ਾਨ ਆ ਉਦਾਂ।
ਪਰ ਲੋਕਾਂ ਦੇ ਇੱਥੇ ਆਣਾ ਜਾਣਾ ਰਹਿੰਦਾ ਸਮਾਨ ਕਰ।
ਹਾਂਜੀ, ਹਾਂਜੀ, ਹਾਂਜੀ।
ਕੀ ਕਹਿਣਾ ਜੀ?
ਜ਼ਿਆਦਾ ਪਰੇਸ਼ਾਨ ਆ ਜੀ।
ਕੌਣ ਕੌਣ ਵੇਚਦਾ ਇੱਥੇ?
ਇੱਥੇ ਆ ਸਾਰੇ, ਕਿਹਨੂੰ ਕਹੀਏ ਵੀ ਇੱਕ ਜਣਾ ਵੇਚ ਰਿਹਾ, ਸਾਰੇ ਵੇਚ ਰਹੇ ਆ। ਤਿੰਨ ਚਾਰ ਘਰ ਹੈਗੇ ਜਿਨ੍ਹਾਂ ਨੇ ਇੰਨਾ ਗੰਦ ਪਾਇਆ।
ਕੌਣ ਕੌਣ ਹੈ ਉਹ ਘਰ ਵਾਲੇ, ਕੀ ਨਾਮ ਹੈ ਉਹਨਾਂ ਦੇ?
ਮੁੰਡੇ ਨੂੰ ਦੱਸ ਰਿਹਾ ਜੀ।
ਤੁਸੀਂ ਦੱਸੋ ਨਾ, ਤੁਸੀਂ ਵੀ ਇੱਥੇ ਹੀ ਰਹਿੰਦੇ ਹੋ।
ਨਾ ਸਾਜਨ ਆ, ਹੋਰ ਆ, ਬਾਕੀ ਆ ਪੂਰੇ ਨਿੱਕੇ ਵੱਡੇ ਤੋਂ ਲੈ ਕੇ ਛੋਟਾ ਤੱਕ ਆ ਜੀ।
ਮਤਲਬ ਸਾਰੀ ਫੈਮਿਲੀ ਉਹਨਾਂ ਦੀ ਸਮਾਨ ਵੇਚਦੀ ਹੈ?
ਸਾਰੀ ਹੈ।
ਤੇ ਪੁਲਿਸ ਨੂੰ ਕਦੀ ਕੰਪਲੇਂਟ ਨਹੀਂ ਕੀਤੀ ਤੁਸੀਂ?
ਆਂਦੇ, ਉਹ ਚਲੇ ਜਾਂਦੇ ਆ।
ਆ ਫੇਰ ਤਾਂ ਫੇਰ ਛੱਡ ਦਿੰਦੇ ਆ?
ਹਾਂਜੀ, ਹਾਂਜੀ, ਫੇਰ ਆ ਜਾਂਦਾ ਆ।
ਸੋ ਦੇਖੋ, ਹੈਰਾਨਗੀ ਵਾਲੀ ਗੱਲ ਹੈ ਕਿ ਜਿੱਥੇ ਲਗਾਤਾਰ, ਕੀ ਗੱਲਬਾਤ ਹੋਈ ਜੀ?
ਕੀ ਗੱਲਬਾਤ ਕੀ ਹੋਈ? ਉਹ ਮੁੰਡੇ ਦੇ ਸੱਟ ਲੱਗੀ ਹੋਈ ਆ ਵਿਚਾਰੇ ਦੇ, 2-3 ਮਹੀਨੇ ਹੋ ਗਏ, ਇਹਨਾਂ ਨੇ ਇੰਨਾ ਪੈਸਾ ਲਾਇਆ, ਉਹਦੀ ਲੱਤ ਨਹੀਂ ਠੀਕ ਹੁੰਦੀ, ਇਹਨੂੰ ਧੱਕੇ ਨਾਲ ਨਸ਼ਾ ਖਵਾਉਂਦੇ।
ਕੌਣ ਖਵਾਉਂਦਾ ਨਸ਼ਾ?
ਸਾਨੂੰ ਨਹੀਂ ਪਤਾ, ਅਸੀਂ ਇੱਧਰ ਸੀਗੇ, ਸਾਨੂੰ ਇੰਨਾ ਕੁ ਪਤਾ ਲੱਗਾ ਮੁੰਡੇ ਦੇ ਸੱਟ ਲੱਗੀ। ਇਹ ਉਹ ਮੁੰਡੇ ਦੀ ਚਾਚੀ ਆ, ਇਹ ਵਿਚਾਰੀ ਇਲਾਜ ਕਰਾਉਂਦੀ ਆ। ਇਹਨੇ 2-2.5 ਲੱਖ ਰੁਪਈਆ ਲਾਤਾ। ਆਹ ਉਹਦਾ ਜੀਜਾ ਆ ਮੁੰਡੇ ਦਾ। ਹੈਂ, ਕੋਈ ਗੱਲ ਨਹੀਂ ਹੋਈ ਇਹਨਾਂ ਵੱਲੋਂ ਸਹੀ ਸਲਾਮਤ ਆ, ਸਿਰਫ ਇੰਨੀ ਹੋਈ ਕਿ ਉਹ ਮੁੰਡੇ ਨੂੰ ਨਸ਼ਾ ਖਵਾ।
ਪੁਲਿਸ ਵਾਲੇ ਆਂਦੇ ਨਹੀਂ ਇੱਥੇ?
ਪੁਲਿਸ ਦਾ ਨਹੀਂ ਸਾਨੂੰ ਪਤਾ ਠੀਕ ਆ ਕਿ ਨਹੀਂ।
ਪੁਲਿਸ ਵਾਲੇ ਆਂਦੇ ਨਹੀਂ ਇੱਥੇ?
ਬਹੁਤ ਆਂਦੀ ਪੁਲਿਸ, ਰੇਡ ਪੈਂਦੇ ਆ, 10-10 ਘੰਟੇ ਅੰਦਰ ਪੁਲਿਸ ਰਹਿੰਦੀ ਆ। ਅਸੀਂ ਲੋਕ ਨਹੀਂ ਵਿੱਚ ਇਨਵੋਲਵ ਹੁੰਦੇ ਆ, ਕੋਈ ਸਾਡਾ ਵਿੱਚ ਕੰਮ ਨਹੀਂ ਹੁੰਦਾ ਕੋਈ, ਅਸੀਂ ਲੋਕ ਆਪਣੇ ਆਪਣੇ ਘਰਾਂ 'ਚ ਹੁੰਦੇ। ਅੱਜ ਸਾਨੂੰ ਛੇੜਿਆ ਗਿਆ ਤੇ ਅਸੀਂ ਦੇਖ ਲਓ ਫਿਰ ਕੀ ਕਰ ਦਿੱਤਾ ਆ। ਇਹ ਥੋੜ੍ਹੀ ਆ, ਅੱਜ ਤੁਸੀਂ ਉਹਨੂੰ ਗ੍ਰਾਮੀ ਦਿੱਤੀ, ਜੋ ਵੀ ਦਿੱਤਾ, ਕੱਲ੍ਹ ਨੂੰ ਕਿੱਥੋਂ ਨਸ਼ੇ ਕਰੂਗਾ? ਲੱਤ ਉਹਦੀ ਟੁੱਟੀ ਪਈ ਆ।
ਹੈਂ? ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਜਿੱਥੇ ਇੱਕ ਬੰਨੇ ਕਿਹਾ ਜਾ ਰਿਹਾ ਭਗਵੰਤ ਮਾਨ ਵੱਲੋਂ ਕਿ ਜਿਹੜਾ ਨਸ਼ਾ ਜਿਹੜਾ ਖਤਮ ਜਿਹੜਾ ਪੰਜਾਬ ਵਿੱਚੋਂ ਕਰ ਦਿੱਤਾ ਜਾਏਗਾ, ਪਰ ਹੈਰਾਨਗੀ ਵਾਲੀ ਗੱਲ ਹੈ ਉੱਥੇ ਹੀ ਲੋਕਾਂ ਦਾ ਕਹਿਣਾ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਆਂਦਾ ਜ਼ਰੂਰ ਹੈ, ਇਨਵੈਸਟੀਗੇਸ਼ਨ ਵੀ ਕਰਦਾ, ਉਸ ਤੋਂ ਬਾਅਦ ਲੜਕੇ ਨੂੰ ਜਿਹੜਾ ਵਾ ਛੱਡ ਦਿੱਤਾ ਜਾਂਦਾ ਹੈ। ਤੇ ਗੱਲ ਉੱਥੇ ਹੀ ਕਰੀਏ ਕਿ ਪੁਰਾਣੇ ਪਰਚੇ ਵੀ ਜਿਹੜੇ ਇਸ ਮੁੰਡੇ ਦੇ ਉੱਤੇ ਦਰਜ ਆ, ਪਰ ਹੈਰਾਨਗੀ ਵਾਲੀ ਗੱਲ ਹੈ, ਮਾਹੌਲ ਦੇਖ ਸਕਦੇ ਹੋ ਇਸ ਟਾਈਮ ਕਿੰਨਾ ਤਣਾਅਪੂਰਨ ਹੋਇਆ ਪਿਆ, ਪਰ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਜਿਹੜਾ ਆ ਇੱਥੇ ਬਿਲਕੁਲ ਵੀ ਨਹੀਂ ਪਹੁੰਚਿਆ।
ਕੀ ਹਾਲ ਆ?
ਤੇਰੇ ਜੀਜੇ ਆਏ ਆ, ਗਲਤ ਬੋਲਿਆ। ਜੀਜਾ ਆਇਆ ਵਾ, ਬੁਲਾ ਜਿਹੜੇ।
ਬ੍ਰਦਰ, ਤੁਹਾਨੂੰ ਸਮਾਨ ਵੇਚਿਆ ਮੁੰਡੇ ਨੇ?
ਹਾਂਜੀ ਭਾਈ, ਮੈਨੂੰ ਦਿੰਦਾ ਪਿਆ ਸੀ। ਮੈਂ ਸੈਂਟਰ ਕੱਟ ਕੇ ਆਇਆ ਤੇ 3.5 ਮਹੀਨੇ, ਤਾਂ ਮੈਨੂੰ ਘਰਦਿਆਂ ਨੇ ਨਸ਼ੇ ਤੋਂ ਦੂਰ ਕੀਤਾ ਪਿਆ ਸੀ, ਤਾਂ ਮੈਨੂੰ ਨਾ ਕਿੰਨੇ ਚਿਰ ਹੋ ਗਏ ਪੀਂਦਾ ਨਹੀਂ ਮੈਂ। ਮੈਂ ਬਾਹਰ ਹੁਣ ਮਹੱਲਾ ਵਾ, ਮੈਂ ਤਾਂ ਇੱਥੇ ਹੀ ਘੁੰਮਣਾ ਫਿਰਨਾ, ਮਹੱਲੇ ਰਹਿਣਾ, ਮੈਂ ਇੱਥੇ ਬਾਹਰ ਬੈਠਦਾ ਸੀ, ਵੇਚਦਾ ਸੀਗਾ। ਤੇ ਇਹਨੇ ਮੈਨੂੰ ਚੈੱਕ ਦਿੱਤਾ ਕੱਲ੍ਹ, ਤਾਂ ਮੈਂ ਲਾਂਦਾ ਘਰ ਫੜਿਆ ਗਿਆ, ਘਰਦਿਆਂ ਨੇ ਮੈਨੂੰ ਕੁੱਟਿਆ, ਤਾਂ ਘਰਦੇ ਇਹਨੂੰ ਬੋਲਣ ਗਏ, "ਤੂੰ ਗਾਂਹ ਤੋਂ ਸਮਾਨ ਨਹੀਂ ਦੇਣਾ।" ਇੰਨੇ 'ਚ ਭਾਈ ਸਵੇਰੇ ਆ ਕੇ ਕਹਿੰਦਾ, "ਮੈਂ ਤੇਰਾ ਜੀਜਾ ਆ ਗਿਆ, ਬੁਲਾ ਬਦਮਾਸ਼ ਜਿਹੜੇ ਬਦਮਾਸ਼ ਬੁਲਾਣੇ।" ਬਸ ਇਹੀ ਗੱਲ।
ਕਿੰਨੇ ਦਾ ਸਮਾਨ ਖਰੀਦਿਆ ਸੀ ਕਿ ਫ੍ਰੀ 'ਚ ਦੇ ਗਿਆ?
ਹਾਂਜੀ, ਓਦਾਂ ਹੀ ਮਹੱਲੇ ਦਾ ਹੈ, ਓਦਾਂ ਹੀ ਇਹਨੇ ਮੈਨੂੰ ਦੇ ਦਿੱਤਾ ਕੱਲ੍ਹ।
ਬੂਟਾ ਲਾਣ ਡਿਆ ਸੀ ਮਤਲਬ?
ਹਾਂਜੀ।
ਅੱਗੇ ਵੀ ਇੱਥੋਂ ਹੀ ਸਮਾਨ ਖਰੀਦਦੇ ਸੀਗੇ?
ਹਾਂਜੀ, ਪਹਿਲਾਂ ਵੀ ਭਾਈ ਮੈਂ ਪੀਂਦਾ ਖਾਂਦਾ ਸੀ, ਇਹਦੇ ਕੋਲ ਹੀ ਲੈਣਾ ਸੀ।
ਕਿੰਨੇ ਸਾਲ ਪਹਿਲੇ ਦੀ ਗੱਲ ਹੈ? ਲਗਾਤਾਰ ਕਿੰਨੇ ਸਾਲ ਤੋਂ ਸਮਾਨ ਖਰੀਦਦੇ ਰਹੇ?
ਹੋ ਗਿਆ ਭਾਈ, 4-5 ਸਾਲ ਤਾਂ ਹੋ ਹੀ ਗਏ ਨੇ, ਜ਼ਿਆਦਾ ਹੀ ਹੋ ਗਏ।
ਤੇ ਹੁਣ ਵੀ ਇਹ ਸਮਾਨ ਵੇਚਦਾ ਪਿਆ?
ਵੇਚਦਾ ਤਾਂ ਹੈਗਾ ਹੀ ਆ, ਵੀ ਕਰਦੇ ਹੀ ਆ ਭਾਈ।
ਅੱਜ ਕੀ ਲੜਾਈ ਦਾ ਕਾਰਨ ਸੀਗਾ ਜਿਹੜੀ ਇੰਨੀ ਜ਼ਿਆਦਾ ਗੱਲ ਵੱਧ ਗਈ?
ਸਵੇਰੇ ਭਾਈ ਰਾਤ ਦੀ ਲੜਾਈ ਖਤਮ ਹੈ, ਮੇਰੇ ਘਰਦਿਆਂ ਨੇ ਮੈਨੂੰ ਕੁੱਟਿਆ, ਇਹਨੂੰ ਜਾ ਕੇ ਇਹੀ ਕਿਹਾ ਕਿ ਤੂੰ ਉਹਨੂੰ ਨਸ਼ਾ ਨਹੀਂ ਗਾਂਹ ਤੋਂ ਦੇਣਾ, ਨਹੀਂ ਤਾਂ ਫੇਰ ਦੇਖ ਲਈਂ। ਤਾਂ ਇੰਨੇ 'ਚ ਭਾਈ ਸਵੇਰੇ ਆ ਕੇ ਮੈਂ ਰੋਟੀ ਖਾਣਾ।
ਕੀ ਨਾਮ ਕੀ ਆ ਭਾਈ ਤੁਹਾਡਾ?
ਮੇਰਾ ਨਾਮ ਰਿਸ਼ੂ ਹੈ ਜੀ।
ਸੋ ਦੇਖ ਸਕਦੇ ਹੋ ਕਿ ਜਦੋਂ ਰਿਸ਼ੂ ਨਾਮ ਦੇ ਵਿਅਕਤੀ ਦੇ ਨਾਲ ਗੱਲਬਾਤ ਕੀਤੀ ਗਈ, ਉੱਥੇ ਰਿਸ਼ੂ ਦਾ ਕਹਿਣਾ ਇਹ ਹੈ ਕਿ ਜਿਹੜੇ ਲੜਕੇ ਦੇ ਨਾਲ ਵਿਵਾਦ ਜਿਹੜਾ ਚੱਲ ਰਿਹਾ, ਮੈਂ ਇਹਦੇ ਕੋਲ ਜਿਹੜਾ ਵਾ ਪਹਿਲੇ ਸਮਾਨ ਖਰੀਦਦਾ ਹੁੰਦਾ ਸੀਗਾ, ਉਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਮੈਨੂੰ ਸੈਂਟਰ ਦੇ ਵਿੱਚ ਦਾਖਲ ਕਰਾ ਦਿੱਤਾ, ਪਰ ਅੱਜ ਫੇਰ ਜਿਹੜਾ ਆ ਲੜਕੇ ਨੇ ਮੈਨੂੰ ਆ ਕੇ ਸਮਾਨ ਜਿਹੜਾ ਆ ਕੱਲ੍ਹ ਮੁਫਤ ਦੇ ਵਿੱਚ ਜਦੋਂ ਮੈਨੂੰ ਸਮਾਨ ਦਿੱਤਾ, ਜਦੋਂ ਮੈਂ ਸਮਾਨ ਲਾ ਰਿਹਾ ਸੀਗਾ, ਘਰਦਿਆਂ ਨੂੰ ਪਤਾ ਲੱਗ ਗਿਆ। ਉਸ ਤੋਂ ਬਾਅਦ ਘਰਦਿਆਂ ਨੇ ਜਿਹੜਾ ਮੈਨੂੰ ਕੁੱਟਿਆ ਹੈ ਤੇ ਮੈਂ ਦੱਸਿਆ ਕਿ ਮੈਨੂੰ ਸਮਾਨ ਉਹ ਫ੍ਰੀ ਦੇ ਵਿੱਚ ਦੇ ਗਿਆ। ਉਸ ਤੋਂ ਬਾਅਦ ਜਦੋਂ ਪਰਿਵਾਰ ਵਾਲਿਆਂ ਨੇ ਜਾ ਕੇ ਉਹਨਾਂ ਨੂੰ ਕਿਹਾ ਕਿ ਸਾਡੇ ਲੜਕੇ ਨੂੰ ਜਿਹੜਾ ਆ ਸਮਾਨ ਤੇ ਨਾ ਲਗਾਏ, ਕਿਉਂਕਿ ਅਸੀਂ ਜਿਹੜਾ ਆ ਸੈਂਟਰ ਦੇ ਵਿੱਚ ਲੜਕੇ ਨੂੰ ਜਿਹੜਾ ਆ ਭਰਤੀ ਕਰਵਾਇਆ ਹੋਇਆ। ਪਰ ਹੈਰਾਨਗੀ ਵਾਲੀ ਗੱਲ ਉੱਥੇ ਇਹ ਹੈ ਕਿ ਉਸ ਤੋਂ ਬਾਅਦ ਪਰਿਵਾਰ ਦੇ ਕਹਿਣ ਦੇ ਮੁਤਾਬਿਕ ਇਹ ਹੈ ਕਿ ਉਸ ਤੋਂ ਬਾਅਦ ਉਹ ਲੜਕੇ ਲੈ ਕੇ ਆਇਆ ਤੇ ਇਹਨਾਂ ਦੇ ਘਰ ਦੇ ਵਿੱਚ ਆ ਕੇ ਕਹਿਣ ਲੱਗ ਗਿਆ ਕਿ ਹੁਣ ਜਿਹੜੇ ਬਦਮਾਸ਼ ਬੁਲਾਣੇ ਬੁਲਾ ਲੈ, ਵੀ ਹੁਣ ਤੇਰਾ ਜਿਹੜਾ ਜੀਜਾ ਆ ਗਿਆ। ਉਸ ਤੋਂ ਬਾਅਦ ਸਾਰਾ ਮਹੱਲਾ ਜਿਹੜਾ ਵਾ ਇੱਕ ਬੰਨੇ ਜਿਹੜਾ ਸਾਰਾ ਮਹੱਲਾ ਹੋ ਗਿਆ। ਉਸ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਸਾਰੇ ਮਹੱਲੇ ਦੇ ਵਿੱਚ ਜਿੰਨੀਆਂ ਔਰਤਾਂ, ਜਿੰਨੇ ਸਾਰੇ ਘਰ ਹੈ ਜਿਹੜੇ ਸਾਰੇ ਇਸ ਟਾਈਮ ਇਕੱਠੇ ਹੋ ਗਏ। ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਆਂਦਾ ਜ਼ਰੂਰ ਹੈ, ਪਰ ਉਸ ਤੋਂ ਬਾਅਦ ਬੰਦੇ ਛੱਡ ਕੇ ਚਲ ਜਾਂਦਾ ਹੈ। ਹੈਰਾਨਗੀ ਵਾਲੀ ਗੱਲ ਹੈ ਕਿ ਨਸ਼ੇ ਦੇ ਉੱਤੇ ਜਿਹੜਾ ਭਗਵੰਤ ਮਾਨ ਨੇ ਬੜੀ ਵੱਡੀ ਟਿੱਪਣੀ ਕੀਤੀ ਸੀਗੀ ਤੇ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਵੀ ਲੱਗਦਾ ਸੀਗਾ ਕਿ ਜੇ ਨਸ਼ਾ ਮੁਕਤ ਹੋ ਜਾਏਗਾ ਤੇ ਜਿਹੜੀ ਭਗਵੰਤ ਮਾਨ ਸਰਕਾਰ ਹੈ ਨਸ਼ੇ ਨੂੰ ਅੱਗੇ ਰੱਖ ਕੇ ਉਸ ਤੋਂ ਬਾਅਦ ਜਿਹੜੀਆਂ ਵੋਟਾਂ ਲੈਣ ਜਾਣਗੀਆਂ, ਕਿਉਂਕਿ ਉੱਥੇ ਉਹਨਾਂ ਦਾ ਕਹਿਣਾ ਇਹ ਹੋਊਗਾ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਆ ਉਹ ਖਤਮ ਕਰ ਦਿੱਤਾ। ਪਰ ਹੈਰਾਨਗੀ ਵਾਲੀ ਤਸਵੀਰਾਂ ਜਲੰਧਰ ਦੇ ਆਬਾਦਪੁਰੇ ਦੀ ਇੱਥੇ ਜਿਹੜੀਆਂ ਜ਼ਾਹਿਰ ਹੋ ਰਹੀਆਂ, ਜਿਹਦੇ ਵਿੱਚ ਸਾਫ਼ ਤੌਰ ਤੇ ਜ਼ਾਹਿਰ ਹੋ ਰਿਹਾ ਕਿ ਲੜਕੇ ਦੇ ਕਹਿਣ ਦੇ ਮੁਤਾਬਿਕ ਕਿ 4 ਤੋਂ 5 ਸਾਲ ਪਹਿਲੇ ਜਿਹੜਾ ਇਹ ਵਿਅਕਤੀ ਜਿਹੜਾ ਵਾ ਚਿੱਟਾ ਵੇਚਦਾ ਸੀਗਾ, ਇਹਦੇ ਤੋਂ ਮੈਂ ਹੀ ਚਿੱਟਾ ਲਾਉਂਦਾ ਸੀਗਾ। ਉਸ ਤੋਂ ਬਾਅਦ ਮੈਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭੇਜ ਦਿੱਤਾ ਗਿਆ ਤੇ ਅੱਜ ਮੈਨੂੰ ਮੁਫਤ ਦੇ ਵਿੱਚ ਦੁਬਾਰਾ ਉਹ ਚਿੱਟਾ ਦੇ ਗਿਆ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਕਹਿੰਦੇ ਕਿ ਆਪਣਾ ਇੱਕ ਬੂਟਾ ਉਹ ਜਿਹੜਾ ਦੁਬਾਰਾ ਲਾ ਕੇ ਚਲ ਗਿਆ ਤਾਂ ਕਿ ਇਨਕਮ ਜਿਹੜੀ ਆਉਂਦੀ ਰਵੇ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ। ਕਿਹੜਾ ਘਰ ਹੈ?
ਨਹੀਂ, ਗਾਲਾਂ ਕੱਢੀਆਂ ਨੇ।
ਕਿਹੜਾ ਘਰ ਹੈ ਜੀ?
ਕਾਹਦੇ ਲਈ?
ਘਰ ਕਿਹੜਾ ਮੁੰਡੇ ਦਾ?
ਆਹ ਦੇਖੋ ਜੀ, ਮੇਰਾ ਪੁੱਤ ਦੇਖ ਹੀ ਲਿਆ ਤੁਸੀਂ।
ਹੈਗੇ ਇਸ ਟਾਈਮ ਘਰੇ?
ਉਹ ਦੇਖੋ ਮੇਰੀ ਗੁੜੀਆ, ਜਾਓ ਕੋਈ ਨਹੀਂ।
ਅਸੀਂ ਕਿਸੇ ਦਾ ਨਾਮ ਨਹੀਂ ਲੈਂਦੇ। ਸਾਡੇ ਕੌਣ ਆ ਦੱਸੋ, ਕੌਣ ਆ? ਪਤਾ ਨਹੀਂ ਸਾਜਨ ਲੈਂਦਾ ਨਾਮ ਸਾਡਾ, ਪਰ ਕੋਈ ਨਹੀਂ ਹੈਗਾ ਗੈਂਗਸਟਰ। ਸਾਜਨ ਲੈਂਦਾ। ਹਾਂਜੀ, ਧਮਕੀਆਂ ਸਾਜਨ ਲਾਂਦਾ ਵਾ ਕਿ ਮੈਂ ਏਦਾਂ ਕਰ ਦੂੰ। ਸਰ, ਮੈਨੂੰ ਇਹੀ ਤਾਂ ਪਤਾ ਨਹੀਂ ਹੈ ਨਾ ਕਿਹਦਾ ਨਾਂ ਲੈਂਦਾ। ਚਿੱਟੇ ਦਾ ਤਾਂ ਕੰਮ ਕਰਦਾ ਸਰ। ਕਹੀਏ ਕਿ ਇੰਨੀ ਵਾਰੀ ਅਸੀਂ ਚੁੱਪ ਕਰਕੇ ਕਿ ਛੱਡ ਛੱਡ, ਮਹੱਲੇਦਾਰੀ ਆ, ਪਰ ਸਰ ਹੁਣ ਤਾਂ ਹੱਦ ਹੋ ਗਈ। ਅਸੀਂ ਕੰਮ ਕਾਰ ਵਾਲੇ ਬੰਦੇ ਆ। ਮੇਰੀ ਮਾਂ ਆਮ ਵਿਚਾਰੀ ਕੰਮ ਤੋਂ ਚਲ ਜਾਂਦੀ ਸਵੇਰੇ, ਸ਼ਾਮ ਨੂੰ ਆਨੇ ਅਸੀਂ ਸਾਰੇ। ਬਸ ਇਹ ਆਪ ਜਾਣ ਜਾਣ ਕੇ ਪੰਗੇ ਲੈਂਦੇ। ਅਸੀਂ ਰਾਤੀ ਗੱਲ ਖਤਮ ਕਰ ਦਿੱਤੀ। ਮੇਰੇ ਭਰਾ ਨੇ, ਚਾਚੀ ਦੇ ਮੁੰਡੇ ਨੇ ਇਹੀ ਕਿਹਾ, ਦੇਖ ਤੂੰ ਸਮਾਨ ਨਹੀਂ ਦੇਣਾ, ਗੱਲ ਕਰਨੀ ਇੱਥੇ ਆਣ ਕੇ ਕਰ ਲਓ। ਠੀਕ ਆ? ਹਾਂਜੀ, ਆਹ ਦੇਖ ਲਓ, ਤੋੜ ਭੰਨ ਕੀਤੀ, ਬਦਤਮੀਜ਼ੀ ਕੀਤੀ। ਮੁੰਡਾ ਅੰਦਰ ਕੱਲਾ ਸੀ ਸਰ। ਕੱਲ੍ਹ ਨੂੰ ਮੁੰਡੇ ਦੀ ਲੱਤ ਪਈ ਸਰ, ਮੇਰਾ ਭਰਾ ਕੱਲਾ ਕੱਲਾ ਵਾ।
ਕਿੰਨੇ ਮੁੰਡੇ ਆਏ ਸੀਗੇ ਨਾਲ?
ਸਾਜਨ ਆਇਆ ਸੀ, ਸਾਜਨ ਦੇ ਨਾਲ ਹੋਰ ਪਤਾ ਨਹੀਂ ਕੌਣ ਕੌਣ ਸੀ, ਮੈਂ ਘਰੇ ਨਹੀਂ ਸੀ, ਮੈਂ ਕੰਮ ਤੇ ਸੀ।
ਸੀਗੇ? 5, 10, 15?
ਪੰਜ ਅੱਠ, ਪੰਜ ਛੇ ਜਾਣੇ ਹੋਣੇ ਆ, ਜਨਾਨੀਆਂ ਸੀ ਬਾਕੀ ਇਹਨਾਂ ਦੀਆਂ ਘਰ ਦੀਆਂ। ਇਹ ਆਈਆਂ ਬਾਅਦ, ਉਹ ਵੀ ਆਣ ਕੇ ਲੜੀਆਂ। ਮੇਰੀ ਮਾਂ ਘਰੇ ਆ, ਬਾਹਰ ਆ, ਉਹਨਾਂ ਨੇ ਲੋਕ ਲਾਏ ਪਏ ਆ, ਲੋਕ ਲਾਏ ਪਏ।
ਸੋ ਜਿਹੜੇ ਘਰ ਦੇ ਵਿੱਚੋਂ ਜਿਹੜੇ ਲੜਕਿਆਂ ਨੇ ਹਮਲਾ ਕੀਤਾ, ਸੋ ਉਹ ਘਰ ਵੀ ਜਿਹੜਾ ਆ ਦੇਖ ਲੈਂਦੇ ਆ, ਉੱਥੇ ਉਹਨਾਂ ਦਾ ਪੱਖ ਵੀ ਜਾਣ ਲੈਂਦੇ ਆ ਕਿ ਆਖਿਰਕਾਰ ਕੀ ਗੱਲ ਹੋਈ ਸੀਗੀ। ਸਕਰੀਨ ਤੇ ਦੇਖਣਾ ਕੀ ਆਂਦਾ ਪਿਆ, ਸਕਰੀਨ ਤੇ ਕੁਝ ਵੀ ਨਹੀਂ ਆਂਦਾ ਪਿਆ, ਛਾਤੀਆਂ ਦਾ।
ਆਹ ਘਰ ਆ ਉਹਦਾ। ਓਕੇ। ਇੱਥੇ ਗਾਲ ਮੰਦਾ ਕੱਢਦੇ ਆ, ਇੱਥੇ ਖੜ ਖੜ ਕੇ ਗਲੀ ਦੇ ਬਾਹਰ ਸਾਨੂੰ ਰਾਤੀ ਇੰਨੀਆਂ ਗਾਲਾਂ ਕੱਢੀਆਂ ਕਿ ਅਸੀਂ ਨਾ ਰਹਿਣ ਦੋ।
ਮੇਰੇ ਮੁੰਡੇ ਨਸ਼ਾ ਤਾਂ ਨਹੀਂ ਦਿੰਦੇ? ਕਹਿੰਦੀ ਨਹੀਂ, ਨਹੀਂ। ਮੈਂ ਕਿਹਾ ਹੱਥ ਜੋੜ ਕੇ ਬੇਨਤੀ, ਮੇਰੇ ਮੁੰਡਿਆਂ ਨੂੰ ਨਾ ਪਤਾ ਲੱਗ ਜਾਵੇ, ਮੇਰੇ ਪੁੱਤ ਮੈਂ ਮਸੀਂ ਬਚਾਇਆ ਵਾ। ਮੇਰੇ ਇੱਕ ਮੈਂ ਰੰਡੀ ਜਨਾਨੀ ਆ, ਮੈਂ ਰੰਡੀ ਜਨਾਨੀ, ਮੇਰੀ ਰੰਡੀ ਜਨਾਨੀ ਦੀਆਂ ਹਾਵਾਂ ਪੈਣੀਆਂ। ਮੈਂ ਤਾਂ ਮਸੀਂ ਆਪਣਾ ਪੁੱਤ ਬਚਾਇਆ, ਭੋਰਾ ਭੋਰਾ ਕਰਕੇ, ਮੈਂ ਲੋਕਾਂ ਦੀ ਗੁਲਾਮੀ ਕਰਕੇ, ਮਾਲਸ਼ਾਂ ਕਰਕੇ ਮੈਂ ਆਪਣੇ ਪੁੱਤ ਨੂੰ ਬਚਾਇਆ। ਉਹ ਮੇਰੇ ਪੁੱਤ ਨੂੰ ਜੀ ਲੈਣ ਦਿਓ ਮੈਨੂੰ। ਮੈਂ ਤਾਂ ਏਦਾਂ ਦਾ ਮੁਹੱਲੇ 'ਚ ਦੇਖਿਆ ਨਹੀਂ ਮੇਰੇ ਪੁੱਤ ਨੇ। ਆ ਵਾ ਜੀ, ਇੱਕ ਉਧਰ ਆ ਨਾ, ਦੌੜ ਗਏ। ਦੂਸਰਾ ਘਰ ਕਿਹੜਾ? ਦੂਸਰਾ ਪਰਲੇ ਪਾਸੇ। ਹਰੇਕ ਨਾਲ ਲੜਦੇ ਮੁਹੱਲੇ 'ਚ, ਕਿਸੇ ਦੀ ਨੂੰਹ ਦੀ ਨਹੀਂ, ਕਿਸੇ ਦੀ ਧੀ ਦੀ ਨਹੀਂ ਕਰਦੇ। ਭੈਣ ਦਾ ਫੁੱਦਾ, ਭੈਣ ਦਾ ਘੂਸਾ, ਇਹ ਕੱਢਦੇ ਆ। ਜੇ ਅਸੀਂ ਕਹਿੰਨੇ ਆ ਤਾਂ ਬੁਲਾ ਲਓ, ਨਿੱਕੇ ਨਿੱਕੇ ਨਿਆਣੇ ਸਾਨੂੰ ਡਰਾਉਂਦੇ ਆ ਵੀ ਤੁਸੀਂ ਕਿਉਂ ਕਰਦੇ ਆ। ਭਾਜੀ, ਆਹ ਦੇਖੋ, ਮੇਰੀ ਹੱਥ ਜੋੜ ਕੇ ਭਗਤ ਸਾਹਿਬ ਨੂੰ, ਮਾਨ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਇਹ ਕੰਮ ਬੰਦ ਕਰਾ ਦਿਓ। ਲੋਕਾਂ ਦੇ ਪੁੱਤ, ਪੰਜਾਬ ਬਚਾਣਾ ਬਚਾ ਲਓ, ਪਰ ਏਦਾਂ ਦੇ ਕੰਮ ਨਾ ਕਰਾਓ। ਹੱਥ ਜੋੜਦੀ ਮੈਂ ਤੁਹਾਡੇ ਮੂਹਰੇ, ਸਾਰੀ ਮੀਡੀਆ ਮੂਹਰੇ, ਸਾਰੀ ਪੁਲਿਸ
ਤੁਸੀਂ ਪੁਲਿਸ ਨੂੰ ਫੋਨ ਕੀਤਾ?
ਨਹੀਂ ਜੀ, ਮੈਂ ਤਾਂ
ਤੁਸੀਂ ਇੱਕ ਵਾਰੀ ਪੁਲਿਸ ਨੂੰ ਤੇ ਕਾਲ ਕਰੋ ਕਿ ਆਹ ਸਾਰੀ ਹੈਪਨਿੰਗ ਹੋਈ ਹੈ।
ਨਹੀਂ ਆ, ਉਹ ਦੇਖੋ, ਮੇਰੀ ਕੁੜੀ ਜਾਨੀ ਸਵੇਰਾ ਚ ਲੱਗੀ ਸੀ। ਅੱਗੇ ਉਹ ਕਹਿੰਦੀ, ਉਹਦੀ ਸੱਸ ਕਹਿੰਦੀ, ਤੂੰ ਧਮਕੀਆਂ ਆਪਣੇ ਕੰਮ ਦੀਆਂ ਦਿੰਨੀ ਪਈ ਆ ਕੁੜੀਆਂ ਨੂੰ ਗਾਲਾਂ। ਮੇਰੀ ਕੁੜੀ ਦੇ ਹੱਥੀਂ ਪਿਆ ਸੀ, ਅਜੇ ਤੱਕ ਪਰਚਾ ਵਾ ਉਹਦਾ। ਭਾਜੀ, ਅਸੀਂ ਨਿਕਲਣਾ ਵੀ ਇੱਥੇ ਕੁੜੀਆਂ ਨਹੀਂ ਨਿਕਲ ਸਕਦੀਆਂ, ਕਿਸੇ ਦਾ ਬੱਚਾ ਨਹੀਂ ਖੇਲ ਸਕਦਾ ਬਸ।
ਆਮ ਆਦਮੀ ਪਾਰਟੀ ਨੂੰ ਕਿਸ ਨਿਗਾਹ ਦੇ ਨਾਲ ਦੇਖਦੇ ਹੋ? ਆਮ ਆਦਮੀ ਪਾਰਟੀ ਦਾ ਕਹਿਣਾ ਸੀ ਨਸ਼ਾ ਖਤਮ ਕਰ ਦਾਂਗੇ, ਕੁੜੀਆਂ ਸੇਫ ਚੱਲਣਗੀਆਂ, ਅਫਸਰਗਿਰੀ ਖਤਮ ਹੋਏਗੀ।
ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ। ਮੈਂ ਤਾਂ ਕਹਿੰਦੀ, ਬੇਨਤੀ ਕਰਦੀ ਆ ਸਾਰੀ ਮੀਡੀਆ ਵੀ ਮੂਹਰੇ, ਭਗਤ ਮਾਨਸ ਮੂਹਰੇ, ਆ ਨਸ਼ਾ ਬੰਦ ਕਰਾ ਦਿਓ, ਲੋਕਾਂ ਦਾ ਪੰਜਾਬ ਬਚਾ ਲਓ।
ਉਹ ਤਾਂ ਕਹਿ ਰਹੇ ਪੰਜਾਬ 'ਚ ਨਸ਼ਾ ਬੰਦ ਹੋ ਗਿਆ।
ਮੈਂ ਤਾਂ ਕਹਿੰਦੀ ਕੋਈ ਨਹੀਂ ਹੋਇਆ, ਇੱਥੇ ਆ ਕੇ ਦੇਖ ਲਿਆ ਕਰੋ, ਮੈਂ ਤਾਂ ਉਦੋਂ ਸਵੇਰੇ
ਹੁਣ ਨਿਕਲ ਆਣਾ ਇਹਨਾਂ ਦੇ ਕੋਲ ਨਸ਼ਾ, ਬੰਦ ਕਿੱਥੋਂ ਹੋ ਜਾਣਾ ਇਹਨਾਂ ਤੋਂ? ਹੁਣ ਨਿਕਲਦਾ ਦੇਖ ਲਿਓ ਨਸ਼ਾ ਇਹਨਾਂ ਤੋਂ। ਇਹਨਾਂ ਤੋਂ ਰੋਜ਼ ਨਸ਼ਾ ਹੁੰਦਾ ਭਾਜੀ, ਔਨ the spot ਇਹਨਾਂ ਤੋਂ ਪੀਸ ਬਣਾਏ ਹੁੰਦੇ ਇਹਨਾਂ ਨੇ। ਕੋਈ ਆਂਦਾ ਜਾਂਦਾ, ਕੋਈ ਰਿਸ਼ਤੇਦਾਰ ਆ ਜਾਂਦਾ, ਉਹਨੂੰ ਪੁੱਛ ਲੈਂਦੇ ਆ, ਕੀ ਲੈਣਾ ਤੁਸੀਂ, ਸਮਾਨ ਤਾਂ ਨਹੀਂ ਲੈਣ ਆਏ ਆ? ਆਹੀ ਹੁਣ ਉਹ ਦੇਖੋ ਆ।
ਸਿੱਧੀਆਂ ਗੱਲਾਂ ਕਰਦੇ, ਸਮਾਨ ਤੇ ਲੈਣਾ।
ਸਿੱਧਾ ਹੀ ਸਿੱਧਾ ਹੀ ਭਾਜੀ, ਇੱਥੇ ਲੱਤ ਟੁੱਟੀ ਤੇ ਉਹ ਬੈਠਾ ਹੁੰਦਾ, ਉਹਨੂੰ ਪੁੱਛ ਲੈਂਦੇ ਆ ਕਿੰਨੇ ਜੇਬੀ 'ਚ ਪੈਸੇ ਆ, ਉਹ ਕਹਿੰਦਾ ਮੇਰੇ ਤੋਂ 100 ਰੁਪਏ। ਚੱਲ ਕੋਈ ਗੱਲ ਨਹੀਂ, ਬਾਕੀ ਬਾਅਦ ਚੋਂ ਦੇ ਦੇ, ਮਾਲ ਤਾਂ ਚੈੱਕ ਕਰ ਕਿੱਦਾਂ ਦਾ ਆਇਆ ਵਾ।
ਇਹ ਗੱਲ ਆ।
ਕੀ ਕਹਿਣਾ ਤੁਹਾਡਾ?
ਸਰ, ਇੱਕ ਆਪਸ ਚ ਲੜਦੇ ਆ ਇੱਥੇ, ਡੋਲੀ ਡੋਲੀ ਕੁੜੀ ਆ, ਆਪਸ ਚ ਲੜਦੇ ਇਹਨਾਂ ਦਾ ਮਹੱਲੇ ਵਾਲਿਆਂ ਨੂੰ ਨਜਾਇਜ਼ ਕਹੋਗੇ, ਮੇਰੀ ਕੁੜੀ ਨੂੰ ਕੁਛ ਹੋ ਗਿਆ ਤਾਂ ਮੈਂ ਇਹਨਾਂ ਮਹੱਲੇ ਵਾਲਿਆਂ ਨੂੰ ਫਸਾ ਦੂੰਗੀ। ਚਿੱਟਾ ਆਪ ਵੇਚਦੇ, ਸ਼ਰਾਬਾਂ ਆਪ ਬਾਹਰ ਬਾਹਰ ਬਹਿ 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 ਕੇ ਪੀਂਦੇ, ਅੱਜ ਤਾਂ ਨਿਕਲੀਦਾ ਹੀ ਨਹੀਂ। ਅਸੀਂ ਦੁਖੀ ਹੋ ਗਏ। ਬਸ ਇੱਕੋ ਹੀ ਗੱਲ ਕਹਿੰਦੇ, ਜਾਂ ਇਹਨਾਂ ਨੂੰ ਇੱਥੋਂ ਭੇਜ ਦਿਓ ਜਾਂ ਸਾਜਨ ਨੂੰ ਚੱਕ ਕੇ ਕਿਤੇ ਭੇਜ ਦਿਓ, ਬਸ ਚਿੱਟਾ ਵੇਚਣਾ ਬੰਦ ਕਰ ਦਿਓ। ਇਹੀ ਬੇਨਤੀ ਆ ਤੁਹਾਡੇ ਕੋਲ।
ਪੁਲਿਸ ਨੂੰ ਕੰਪਲੇਂਟ ਕੀਤੀ ਹਜੇ ਤੱਕ?
ਕੁਛ ਨਹੀਂ ਸਰ, ਸਾਨੂੰ ਪਤਾ ਹੀ ਨਹੀਂ ਸੀ ਕਿ ਇਹਨੇ ਇੰਨੀ ਲੜਾਈ ਵਧਾ ਦੇਣੀ ਆ। ਇੱਥੇ ਚੁੱਪ ਆਰਾਮ ਨਾਲ ਕੰਮ ਤੇ, ਉੱਤੋਂ ਆਹ ਕਬਜ਼ੇ ਕੀਤੇ ਪਏ ਆ।
ਰਹਿਣ ਨਹੀਂ ਦੇਣਾ ਇੱਥੇ।
ਅਸੀਂ ਇੰਨੀ ਵਾਰੀ ਕਿਹਾ ਕਿ ਬੱਸ ਕਰੋ, ਬੱਸ ਕਰੋ। ਅਸੀਂ ਕਿਹਾ ਸੀ ਰਾਤੀ ਅਸੀਂ ਅੰਦਰ ਮਾਵਾਂ ਧੀਆਂ ਦੋਨੀ ਕੱਲੀਆਂ ਸੀ, ਮੇਰੇ ਭਰਾ ਕੋਈ ਨਹੀਂ ਸੀ। ਮੇਰਾ ਭਰਾ ਕਹਿ ਕੇ ਗਿਆ ਕਿ ਤੁਸੀਂ ਨਹੀਂ ਬੋਲਣਾ। ਅਸੀਂ ਆਪਣੇ ਭਰਾ ਦੀ ਸੁਣੀ, ਅਸੀਂ ਕਿਹਾ ਨਹੀਂ ਬੋਲਦੇ ਹਮ ਪਾਪਾ। ਫੇਰ ਸਵੇਰੇ ਰਾਤੀ ਗਾਲਾਂ ਕੱਢੀਆਂ, ਡੋਲੀ ਡੋਲੀ ਕੁੜੀ ਆ, ਇੰਨੀਆਂ ਗੰਦੀਆਂ ਮੰਦੀਆਂ ਗਾਲਾਂ ਕੱਢੀਆਂ, ਠੀਕ ਆ, ਕਿਸੇ ਨੇ ਨਹੀਂ ਰੋਕਿਆ। ਉਲਟ ਤੋਂ ਤੁਹਾਨੂੰ ਕੋਈ ਗੱਲ ਆ ਤਾਂ ਸਿੱਧੀ ਆਣ ਕੇ ਕਹਿ ਦਿਓ ਕਿ ਤੁਸੀਂ ਏਦਾਂ ਸਾਡੇ ਘਰੇ ਆਇਓ, ਕੰਜਰੀਆਂ ਲੜਦੀਆਂ, ਕੰਜਰੀਆਂ ਲੜਦੀਆਂ, ਹਰਾਮ ਦੀਆਂ ਗੰਦੀਆਂ ਮੰਦੀਆਂ ਗਾਲਾਂ ਜਿਹੜੀਆਂ ਮੈਂ ਕੱਢਦੀ ਵੀ ਨਹੀਂ, ਏਦਾਂ ਦੀਆਂ ਗਾਲਾਂ ਕੱਢੀਆਂ। ਸਰ, ਕੌਣ ਬਰਦਾਸ਼ਤ ਕਰੂਗਾ, ਮੈਨੂੰ ਦੱਸੋ?
ਉਹਨੂੰ ਮਾਰਨ ਆਏ ਸੀ, ਮੈਂ ਤਾਂ
ਉਹਨੂੰ ਮਾਰਿਆ, ਉਹ ਕੱਲਾ ਅੰਦਰ ਘਰੇ, ਉਹਨੂੰ ਕੱਲੇ ਨੂੰ ਮਾਰਨ ਆਏ, ਕੱਲਾ ਅੰਦਰ ਤੱਕ।
ਬਚਾਇਆ ਕਿੱਦਾਂ, ਬਚਾ ਕਿੱਦਾਂ? ਮੌਕੇ ਤੇ ਉਸ ਟਾਈਮ ਤੁਸੀਂ ਸੀਗੇ ਨਹੀਂ, ਕਿੰਨਾਂ ਨੇ ਦੇਖਿਆ?
ਆਏ, ਭਰਾ ਆਇਆ ਮੇਰਾ, ਵੱਡਾ ਭਰਾ ਆਇਆ, ਮੇਰਾ ਭਰਾ ਵਾ, ਇਹ ਆਏ, ਇਹ ਭਰਾ ਮੇਰੇ ਆਏ।
ਹੁਣ ਕੰਪਲੇਂਟ ਕੀਤੀ ਜਾਏਗੀ ਮੈਮ ਤੁਹਾਡੇ ਵੱਲੋਂ?
ਨਹੀਂ ਜੀ, ਹੁਣ ਕਰ
ਸਰ, ਹੁਣ ਮੇਰੇ ਭਰਾ ਹੈਗੇ, ਜਿੱਦਾਂ ਮੇਰੇ ਭਰਾ ਕਹਿਣਗੇ ਅਸੀਂ ਉਦਾਂ ਹੀ ਕਰਾਂਗੇ, ਠੀਕ ਆ? ਅਸੀਂ ਬਸ ਇਹੀ, ਅਸੀਂ ਹੁਣ ਨਹੀਂ ਛੱਡਣਾ। ਮੰਗ ਇਹੀ ਕਰਦੇ, ਚਿੱਟਾ ਮੁਕਾ ਦਿਓ, ਕਿਉਂਕਿ ਲੋਕਾਂ ਦੇ ਅਸੀਂ, ਮੈਂ ਆਪਣੇ ਭਰਾ ਦੀ ਗੱਲ ਨਹੀਂ ਕਰਦੀ ਵੀਰੇ, ਹੋਰ ਵੀ ਭਰਾ ਵਾ।
ਕਰਦੀ ਸਭ ਦੇ, ਆਬਾਦਪੁਰਾ ਸਭ ਦੇ ਬੱਚਿਆਂ ਦੀ ਖੈਰ ਮੰਗਦੀ ਮੈਂ। ਇਹ ਨਹੀਂ ਕਹਿੰਦੀ ਮੇਰਾ ਘਰ ਬਚ ਜਵੇ, ਸਭ ਦੇ ਨਹੀਂ, ਸਭ ਨੂੰ। ਆਹ ਦੇਖੋ, ਬੇਨਤੀ ਆ ਮੇਰੀ। ਮੈਂ ਆਦਮੀ ਮੇਰਾ ਨਿੱਕੇ ਨਿੱਕੇ ਮੈਂ ਪਾਲੇ ਆ, ਮੇਰਾ ਆਦਮੀ ਮਰ ਗਿਆ, ਮੇਰੇ ਇੱਕੋ ਇੱਕ ਪੁੱਤ, ਮੇਰੀਆਂ ਤਿੰਨ ਕੁੜੀਆਂ। ਮੈਨੂੰ ਪੁੱਛ ਕੇ ਦੇਖੋ, ਮੈਂ ਕੰਮ ਕਰਕੇ ਆਨੀ, ਮੈਨੂੰ ਜੋ ਨਾ ਸੋ ਬੋਲਦੇ ਆ, ਮੈਂ ਤਾਂ ਵੀ ਇੱਧਰੋਂ ਗੱਲ ਸੁਣਦੀ। ਨਿੱਕੇ ਨਿੱਕੇ ਨਿਆਣੇ, ਮੇਰੇ ਮੁੰਡੇ ਨੂੰ ਕਹੋਗੇ ਲੰਗੜੇ, ਰੋਂਦਾ ਕਾਹਤੋਂ ਆ? ਹਨਾ? ਮੈਂ ਬੈਠੀ ਆ ਆਪਣੇ ਪੁੱਤ ਨੂੰ ਪਾਲਣ ਵਾਲੀ, ਮੈਂ ਰੰਡੀ ਜਨਾਨੀ ਆ, ਮੇਰੀਆਂ ਹਾਵਾਂ ਪੈਣੀਆਂ ਵਾ, ਪਰ ਨਹੀਂ, ਏਦਾਂ ਦਾ ਮੁਹੱਲੇ 'ਚ ਨਾ ਕੁਛ ਵੀ ਹੋਵੇ, ਕਿਸੇ ਦੇ ਬੱਚੇ ਨੂੰ ਨਾ ਕੁਛ ਹੋਵੇ। ਮੈਂ ਇਹੀ ਕਹਿੰਨੀ, ਹੱਥ ਜੋੜ ਕੇ ਬੇਨਤੀ ਆ ਮੇਰੇ ਗੌਰਮੈਂਟ ਮੂਹਰੇ, ਬਚਾ ਲਓ ਪੰਜਾਬ ਨੂੰ, ਬਚਾ ਲਓ, ਬਚਾ ਲਓ। ਮੈਂ ਆਪਣੇ ਪੁੱਤ ਦੀ ਨਹੀਂ ਖੈਰ ਮੰਗਦੀ, ਮੈਂ ਸਾਰੇ ਪੁੱਤਾਂ ਦੀ ਖੈਰ ਮੰਗਦੀ ਆ। ਮੈਂ ਅੱਕ ਕੇ ਅੱਜ ਕਦਮ ਚੱਕਿਆ, ਮੈਂ ਰੋਜ਼ ਹੱਲ ਕਰਦੀ ਸਾਰੇ ਵੀ। ਬਸ ਮੇਰੀ ਇੱਕੋ ਹੀ ਗੱਲ, ਮੈਂ ਹੱਥ ਜੋੜਦੀ ਆ ਮੈਂ ਬਹੁਤ।
ਦੇਖ ਸਕਦੇ ਹੋ ਕਿ ਇੱਕ ਮਾਂ ਦੀਆਂ ਅੱਖਾਂ ਦੇ ਵਿੱਚ ਜਿਹੜਾ ਕਿਸ ਤਰ੍ਹਾਂ ਹੰਝੂ ਹੈ, ਜਿੱਥੇ ਮਾਂ ਦਾ ਕਹਿਣਾ ਇਹ ਹੈ ਕਿ ਮੈਂ ਪੰਜਾਬ ਸਰਕਾਰ ਤੋਂ ਇੱਕ ਮੰਗ ਕਰਦੀ ਹਾਂ, ਉਹ ਵੀ ਸਾਰੇ ਬੱਚਿਆਂ ਦੀ ਖੈਰ ਮੰਗਦੀ ਹਾਂ, ਕਿਉਂਕਿ ਮੈਂ ਇੱਕ ਮਾਂ ਹਾਂ, ਪੰਜਾਬ ਦੇ ਵਿੱਚੋਂ ਜਿਹੜਾ ਆ ਚਿੱਟਾ ਬਿਲਕੁਲ ਬੰਦ ਕਰਾ ਦਿੱਤਾ ਜਾਵੇ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਇੱਥੇ ਜਿੰਨੇ ਅਧਿਕਾਰੀ ਆਪਣੇ ਉੱਚ ਅਧਿਕਾਰੀਆਂ ਨੂੰ ਜਿਹੜੇ ਉਹਨਾਂ ਦੀ ਅੱਖਾਂ ਦੇ ਉੱਤੇ ਪਰਦਾ ਪਾਉਂਦੇ ਹੋਏ ਨਜ਼ਰ ਆਉਂਦੇ ਆ ਤੇ ਕਹਿੰਦੇ ਆ ਪੰਜਾਬ ਦੇ ਵਿੱਚ ਜਿਹੜਾ ਚਿੱਟਾ ਆ ਉਹ ਖਤਮ ਹੋ ਗਿਆ।
ਉੱਥੇ ਤੁਹਾਨੂੰ ਦੱਸ ਦਈਏ ਕਿ ਇਹ ਆਬਾਦਪੁਰੀ ਜਿਹੜੀ ਤਸਵੀਰ ਹੈ, ਜਲੰਧਰ ਦੇ ਆਬਾਦਪੁਰੀ ਜਿਹੜੀ ਤਸਵੀਰ ਹੈ, ਤੁਹਾਡੀਆਂ ਅੱਖਾਂ ਜਿਹੜੀਆਂ ਖੋਲ ਦੇਣਗੀਆਂ, ਜਿੱਥੇ ਸਾਫ਼ ਜ਼ਾਹਿਰ ਹੋ ਰਿਹਾ ਕਿ ਪੰਜਾਬ ਦੇ ਵਿੱਚ ਆਖਿਰਕਾਰ ਚਿੱਟਾ ਬੰਦ ਹੋਇਆ ਹੈ ਕਿ ਨਹੀਂ ਹੋਇਆ। ਹੁਣ ਦੇਖਣ ਵਾਲੀ ਗੱਲ ਇਹ ਜਿਹੜਾ ਪ੍ਰਸ਼ਾਸਨ ਹੈ ਕਿੰਨੀ ਜਲਦੀ ਜਿਹੜੇ ਵਿਅਕਤੀਆਂ ਦੇ ਨਾਮ ਲੈ ਰਿਹਾ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕਰਦਾ ਹੈ ਤੇ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰਦਾ ਹੈ। ਆਖਿਰਕਾਰ ਪੰਜਾਬ ਸਰਕਾਰ ਦਾ ਵੀ ਕਹਿਣਾ ਇਹ ਸੀਗਾ ਕਿ ਅਸੀਂ ਵੋਟਾਂ ਹੀ ਉਦੋਂ ਮੰਗਾਂਗੇ ਜਦੋਂ ਚਿੱਟਾ ਪੰਜਾਬ ਦੇ ਵਿੱਚ ਬੰਦ ਹੋ ਜਾਏਗਾ। ਜਿਹੜੀ ਇਹ ਤਸਵੀਰ ਹੈ, ਇਹ ਸਾਫ਼ ਤੌਰ ਤੇ ਜਿਹੜੀ ਹੈ ਜ਼ਾਹਿਰ ਹੋ ਰਹੀ ਹੈ ਪੰਜਾਬ ਦੇ ਵਿੱਚ ਜਿਹੜਾ ਚਿੱਟਾ ਖਤਮ ਹੋਇਆ ਕਿ ਨਹੀਂ ਹੋਇਆ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਆਮ ਆਦਮੀ ਪਾਰਟੀ ਕਿੰਨੀ ਜਲਦੀ ਜਿਹੜਾ ਆਪਣਾ ਡੰਡਾ ਕੱਸਦੀ ਹੈ ਤੇ ਪੁਲਿਸ ਪ੍ਰਸ਼ਾਸਨ ਐਕਟਿਵ ਹੋ ਕੇ ਜਿਹੜਾ ਪੰਜਾਬ ਦੇ ਵਿੱਚੋਂ ਜਿਹੜਾ ਚਿੱਟਾ ਆ ਉਹ ਖਤਮ ਕਰਾਂਦਾ ਹੈ। ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਜਾਨੂ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।